ਬਚ ਗਏ ਘਰ ਬਾਰ।
ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ, ਬੋਲੋ ਜੀ। ਏ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ, ਹੇ ਅਕਾਲ ਪੁਰਖ, ਹੇ ਨਿਰੰਕਾਰ ਪਿਤਾ, ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਜੀ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਕਿਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਸਤਿਗੁਰੂ ਜੀ ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ, ਨਾਮ ਦਾਨ ਬਖਸ਼ਣਾ। ਸਤਿਗੁਰੂ ਜੀ ਆਪ ਦੇ ਚਰਨਾਂ 'ਚ ਬਹਿੰਦਿਆਂ ਉੱਠਦਿਆਂ ਵਿਚਾਰਾਂ ਕਰਦਿਆਂ ਆਪ ਦੇ ਬਸਤਰਾਂ ਦੀ ਸੇਵਾ ਕਰਦਿਆਂ ਕੜਾਹ ਪ੍ਰਸਾਦ ਦੀਆਂ ਦੇਗਾਂ ਵਰਤਾਉਂਦਿਆਂ ਹੋਈਆਂ ਅੰਗ ਪ੍ਰਕਾਰੀ ਭੁੱਲਾਂ ਦੀ ਮੁਆਫੀ ਬਖਸ਼ਿਓ ਜੀ। ਗਾਂਹ ਵਾਸਤੇ ਸੁਮੱਤ ਚੇਤਾ ਸੁਧਾਰ ਬਖਸ਼ਣਾ ਜੀ। ਸਤਿਗੁਰੂ ਜੀ ਆਪ ਦੇ ਸੇਵਾਦਾਰ ਆਪ ਜੀ ਨੂੰ ਗੁਰਦੁਆਰਾ ਸਾਹਿਬ ਵਿਖੇ ਲੈ ਕੇ ਜਾਣ ਲਈ ਤਿਆਰ ਹਨ, ਆਗਿਆ ਬਖਸ਼ੋ। ਰਸਤੇ 'ਚ ਹਰ ਪ੍ਰਕਾਰ ਦੀ ਸਹਾਇਤਾ ਕਰਨੀ, ਜੋ ਜੀ ਮਿਲੇ ਸੀਸ ਨਵਾ ਕੇ ਮਿਲੇ, ਸਿਰ ਢੱਕ ਕੇ ਮਿਲੇ, ਸੁੱਖ ਹੋਵੇ ਨਾਮ ਚਿਤ ਆਵੇ। Sikh ਪੜ੍ਹਦੇ ਸੁਣਦੇ ਸਰਬੱਤ ਲਾਇ ਬੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬਚ ਗਏ ਘਰ ਬਾਰ।
ਬਹੁਤ ਸਾਰੇ ਸੱਜਣ ਜਾਣਦੇ ਆ ਕਿ ਉਸ ਸੰਘਰਸ਼ ਦੇ ਵਿੱਚ ਵੀ ਅਗਵਾਈ ਅਸੀਂ ਜਫ਼ਰਵਾਲ ਸਾਹਿਬ ਤੋਂ ਲੈਂਦੇ ਰਹੇ ਹਾਂ। ਜਦੋਂ ਗੰਨ ਮੋਢੇ ਤੇ ਸੀ, ਜਦੋਂ ਹੱਥ 'ਚ ਕਲਮ ਆਈ ਬਤੌਰ ਪੱਤਰਕਾਰ, ਤੇ ਅੱਜ ਵੀ ਇਹ ਅਗਵਾਈ ਕਰਦੇ ਆ। ਤੇ ਇੱਕ ਦਿਨ ਮੈਨੂੰ ਕਹਿਣ ਲੱਗੇ Balwinder Singh ਕਿ ਅੱਜ ਤੂੰ ਇੱਕ ਪੱਤਰਕਾਰ ਦੇ ਤੌਰ ਤੇ ਪੂਰੀ ਦੁਨੀਆ 'ਚ ਜਾਣਿਆ ਜਾਂਦਾ। ਮੇਰੀਆਂ ਵੀਡੀਓਜ਼ ਤਮਾਮ ਉਹਨਾਂ ਮੁਲਕਾਂ 'ਚ ਵੇਖੀਆਂ ਜਾਂਦੀਆਂ ਜਿੱਥੇ ਸਾਡੀ ਭਾਸ਼ਾ ਸਮਝੀ ਜਾਂਦੀ ਆ Punjabi. ਇਹਨਾਂ ਨੇ ਮੈਨੂੰ ਇੱਕ ਗੱਲ ਬੜੀ ਵਧੀਆ ਕਹੀ ਤੇ ਮੈਂ ਉਹ ਅੰਡਰਲਾਈਨ ਕਰ ਲਈ। ਮੈਨੂੰ ਕਹਿਣ ਲੱਗੇ ਕਿ ਬਲਵਿੰਦਰ, ਕਦੀ ਵੀ ਕਿਤੇ ਭਾਵੁਕ ਹੋ ਕੇ ਅਕਾਲੀ ਦਲ ਤੇ Sgpc ਦੇ ਖਿਲਾਫ ਨਹੀਂ ਬੋਲਣਾ। ਹਾਂ, ਉਹਦੇ 'ਚ ਕੋਈ ਲੀਡਰ, ਕੋਈ ਪਰਸਨ ਗਲਤ ਹੋ ਸਕਦਾ ਹੈ, ਪਰ ਓਵਰਆਲ ਕਿਸੇ ਸੰਸਥਾ ਦੇ ਇਹ ਇੱਕ ਸਾਜ਼ਿਸ਼ ਹੀ ਪੰਜਾਬੀਆਂ ਦੇ ਪ੍ਰਤੀ, ਸਿੱਖਾਂ ਦੇ ਪ੍ਰਤੀ ਕਿ ਇਹ ਦੋ ਨੁਮਾਇੰਦਾ ਜਮਾਤਾਂ ਨੇ ਪੰਜਾਬੀਆਂ ਦੀਆਂ, ਸਿੱਖਾਂ ਦੀਆਂ, ਇਹਨਾਂ ਨੂੰ ਖਤਮ ਕਰ ਦਿਓ। ਇਹ ਵਾਕਿਆ ਹੀ ਇਹ ਗੱਲ ਮੈਨੂੰ ਕਮ ਸੇ ਕਮ ਦੋ ਸਾਲ ਪਹਿਲਾਂ ਜਫ਼ਰਵਾਲ ਸਾਹਿਬ ਨੇ ਕਹੀ। ਕਈ ਵਾਰੀ ਭਾਵੁਕ ਹੋ ਕੇ ਜਾਂ ਪਰਸਨਲ ਰੰਜਿਸ਼ ਦੇ ਵਿੱਚ ਮੈਂ ਬੋਲ ਦਿੰਦਾ ਸਾਂ, ਪਰ ਉਸ ਦਿਨ ਤੋਂ ਬਾਅਦ ਮੈਂ ਇਹ ਗੱਲ ਅੰਡਰਲਾਈਨ ਕਰ ਲਈ। ਬੇਸ਼ੱਕ ਇੰਸਟੀਟਿਊਸ਼ਨਲ ਐਜੂਕੇਸ਼ਨ ਕੁਝ ਵੀ ਹੋਵੇ, ਪਰ ਸੰਘਰਸ਼ ਦੀ ਯੂਨੀਵਰਸਿਟੀ ਆ ਭਾਈ Wassan singh jaffarwal. ਕਿੱਡੀ ਵੱਡੀ ਗੱਲ ਤੇ ਕਿੱਡੀ ਦੂਰ ਅੰਦੇਸ਼ੀ ਦੀ ਗੱਲ ਆ ਕਿ ਯਾਰ ਐਵੇਂ ਨਾ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਕੋਈ ਅਕਾਲੀ ਦਲ ਦੇ ਤੇ ਕੋਈ Sgpc ਤੇ ਤਵਾ ਲਾ ਦਿੰਦਾ, ਜੋ ਮਰਜ਼ੀ ਬੋਲ ਦਿੰਦੇ ਆ। ਤੁਹਾਨੂੰ ਅੰਦਾਜ਼ਾ ਹੀ ਨਹੀਂ ਕਿ ਮਾਹੌਲ ਬਣਾਇਆ ਜਾਂਦਾ, ਤੁਹਾਡੇ ਮੂੰਹ 'ਚ ਲਫ਼ਜ਼ ਪਾਏ ਜਾਂਦੇ ਆ ਕਿ ਤੁਸੀਂ ਆਪ ਹੀ ਆਪਣੀਆਂ ਜੜ੍ਹਾਂ ਵੱਢ ਲਓ, ਆਪਣੀ ਨੁਮਾਇੰਦਾ ਜਮਾਤ ਤੋਂ ਹੱਥ ਧੋ ਬਹੋ। ਸੱਚ ਗੱਲ ਕਹੀ ਆ ਲੰਗਾਹ ਸਾਹਿਬ ਨੇ ਕਿ ਸਰਕਾਰ ਸਰਕੂਰ ਕੋਈ ਨਹੀਂ ਬਣਨੀ, ਬਣ ਗਿਆ ਜਿਹੜਾ ਆਖਰੀ ਪੱਗ ਵਾਲਾ ਮੁੱਖ ਮੰਤਰੀ ਬਣਨਾ ਸੀ Punjab ਦਾ। ਜੇ ਇਸੇ ਤਰ੍ਹਾਂ ਹੀ ਰਹੇ ਨਾ ਤੇ ਸੱਚੀ ਮੁੱਚੀ ਤਰਸੀ ਜਾਵਾਂਗੇ ਕੋਈ ਪੱਗ ਵਾਲਾ ਮੰਤਰੀ ਤੇ ਮੁੱਖ ਮੰਤਰੀ ਵੇਖਣ ਲਈ। ਅਜੇ ਵੀ ਵੇਲਾ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਹੋਈਆਂ ਨੇ ਗਲਤੀਆਂ, ਬੜਾ ਕੁਝ ਹੋਇਆ, ਮਾਫੀ ਮੰਗੀ ਜਾ ਸਕਦੀ ਹੈ। ਸਾਡੇ ਤੇ ਗੁਰੂ ਦਾ ਹਿਰਦਾ ਹੀ ਬੜਾ ਵਿਸ਼ਾਲ ਆ, ਉੱਥੇ ਕੋਈ ਵੀ ਢਹਿ ਕੇ ਜਾ ਕੇ ਚੱਲ ਜੇ ਤੇ ਉਹ ਹਿਰਦੇ ਨਾਲ, ਉਹ ਸੀਨੇ ਨਾਲ ਲਾ ਲੈਂਦਾ ਤੇ ਮਾਫੀ ਫਿਰ ਗੁਰੂ ਨੇ ਦੇਣੀ ਹੈ। ਕਈ ਲੋਕ ਡਹਿ ਪੈਂਦੇ ਨੇ ਬੋਲਣ ਵੀ ਮਾਫੀ ਤੇ ਦੇਣੀ ਨਹੀਂ ਚਾਹੀਦੀ, ਇਹਨਾਂ ਨੂੰ ਤਾਂ ਟੰਗ ਹੀ ਦੇਣਾ ਚਾਹੀਦਾ, ਇਹਨਾਂ ਦੀ ਤੇ ਖਾਲੀ ਲਾਹ ਦੇਣੀ ਚਾਹੀਦੀ ਹੈ। ਇਹ ਜੋ ਗੁਰੂ ਦਾ ਅਸੂਲ ਹੈ ਉਹਨੇ ਤਾਂ ਉਸੇ ਅਨੁਸਾਰ ਚੱਲਣਾ ਹੈ। ਤੇ ਇਸ ਗੱਲ ਨੂੰ ਧਿਆਨ 'ਚ ਰੱਖੋ ਕਿ ਸਾਡੀ ਨੁਮਾਇੰਦਾ ਜਮਾਤਾਂ ਨੂੰ ਖਤਮ ਕਰਨ ਦੀ ਵੱਡੀ ਸਾਜ਼ਿਸ਼ ਜੇ, ਅਸੀਂ ਆਪ ਹੀ ਆਪਣੇ ਹੱਥੀਂ ਜੜ੍ਹਾਂ ਵੱਢੀ ਜਾਣ ਡਏ ਜੇ। ਇਸ ਗੱਲ ਨੂੰ ਧਿਆਨ ਨਾਲ ਰੱਖੋ ਤੇ ਸੋਚ ਕੇ ਅੱਗੇ ਤੋਂ ਗਾਂਹ ਗੱਲ ਕਰਿਆ ਕਰੀਏ। ਤੇ ਇਸ ਗੱਲ ਨੂੰ ਸੋਚੋ ਵੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਫਿਰ ਉਹ ਗੱਲ ਵਿਦੇਸ਼ਾਂ 'ਚ ਜਾ ਕੇ ਕੋਈ ਟਰੱਕ ਚਲਾਉਣ ਡਿਆ ਜੇ ਤੇ ਕੋਈ ਭਾਂਡੇ ਮਾਂਜਣ ਡਿਆ ਜੇ, ਸਾਰੇ ਇੰਜੀਨੀਅਰ ਨਹੀਂ ਗੇ ਉੱਥੇ ਬਣੇ। ਆਈਏਐਸ ਆਈਪੀਐਸ ਅਫਸਰ ਫਿਰ ਯੂਪੀ ਬਿਹਾਰ ਤੋਂ ਹੀ ਆਉਣੇ ਆ, ਜਦੋਂ ਸਾਡੇ ਬੱਚੇ ਤੇ ਪਲੱਸ ਟੂ ਕਰਕੇ ਚੱਲ ਜਾਂਦੇ ਨੇ ਆਈਲੈਟਸ ਕਰਕੇ। ਇਸ ਕਰਕੇ ਇਸ ਚੀਜ਼ ਨੂੰ ਖਿਆਲ ਰੱਖਿਓ। ਬਹੁਤ ਧੰਨਵਾਦ ਆਪ ਸਭ ਸੰਗਤਾਂ ਦਾ ਜਿਹੜੇ ਵੀ ਆਏ ਨੇ। ਹੁਣ ਮੈਂ ਬੇਨਤੀ ਕਰਾਂ ਭਾਈ ਰਜਿੰਦਰ ਸਿੰਘ ਹੋਣਾ ਨੂੰ ਕਿ ਉਹ ਦੋ ਮਿੰਟ ਮਾਈਕ ਤੇ ਆਉਣ।
ਹੁਕਮ ਹੋਇਆ ਜੀ ਕਿ ਜਥੇਦਾਰ ਪਰਮਜੀਤ ਸਿੰਘ ਜੀ ਸੋਹਲੀ ਸਾਹਿਬ ਦੋ ਮਿੰਟ ਲਈ ਜ਼ਰੂਰ ਮਾਈਕ ਤੇ ਆਉਣ। ਐਡਵੋਕੇਟ ਲੋਕਦੀਪ ਸਿੰਘ ਘੁੰਮਣਾ ਵਾਲੇ, ਬਾਬਾ ਬੁੱਧ ਸਿੰਘ ਜੀ ਦੇ ਸੁਪੁੱਤਰ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਜੀ।
ਪਰਮ ਸਤਿਕਾਰਯੋਗ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਜੋੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਕਰੋ ਰਸਨਾ ਪਵਿੱਤਰ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਪੂਜਨੀਕ ਮਾਤਾ ਕੁਲਵੰਤ ਕੌਰ ਜੀ, ਮੈਂ ਬੈਠਾ ਸੁਣ ਰਿਹਾ ਸੀ ਕਿ ਮਾਂ ਜਿਹੜੀ ਅਰਦਾਸ ਅਸੀਂ ਜਦੋਂ ਗ੍ਰੰਥੀ ਸਿੰਘ ਕਰਦੇ ਨੇ ਕਿ ਮਾਵਾਂ ਦਾ ਸਬਰ ਕਿਵੇਂ ਪਰਖਿਆ ਗਿਆ, ਸਮੇਂ ਦੇ ਹਾਕਮਾਂ ਨੇ ਕਿਵੇਂ ਟੁਕੜੇ ਟੁਕੜੇ ਕਰਕੇ ਝੋਲੀ 'ਚ ਪਾਏ, ਪਰ ਭਾਣਾ ਮੰਨਿਆ। ਉਹੀ ਮਾਂ ਉਹ ਇਤਿਹਾਸ ਨੂੰ ਦੁਹਰਾਉਂਦੀ ਹੋਈ, ਉਹ ਉਸ ਇਤਿਹਾਸ ਤੇ ਚੱਲਦੀ ਹੋਈ ਆਪਣੇ ਧੀਆਂ ਪੁੱਤਰ ਸਕੇ ਸੰਬੰਧੀ ਭੈਣ ਭਰਾ ਮਿੱਤਰ ਦੋਸਤ, ਜਦੋਂ Punjab ਸੜ ਰਿਹਾ ਸੀ, ਅਸੀਂ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੇ ਸੀ, ਜਿਹੜੀ ਮਾਂ ਦੁੱਧ ਤੇ ਪੁੱਤ ਨੂੰ ਪਿਆਰ ਕਰਦੀ ਹੈ, ਉਹਨੇ ਉਸ ਸੰਘਰਸ਼ 'ਚ ਤੋਰੇ ਹੋਏ ਸੀ। ਮੇਰੇ ਕਹਿਣ ਤੋਂ ਭਾਵ ਭਾਈ Wassan Singh ji Jaffarwal, ਸਾਡਾ ਤਕਰੀਬਨ ਪੰਦਰਾਂ ਵੀਹ ਸਾਲ ਤੋਂ ਜਫਰਵਾਲ ਸਾਹਿਬ ਨਾਲ ਮੇਰਾ ਜਥੇਬੰਦੀਆਂ ਮੁਤਾਬਕ ਵਾਹ ਪਿਆ। ਪਹਿਲਾਂ ਸੱਚ ਜਾਣਿਓ, ਮਹਾਰਾਜ ਦੀ ਹਜ਼ੂਰੀ ਆ, ਝੂਠ ਨਾ ਬੁਲਾਵੇ ਕਿ ਮੈਂ ਨਹੀਂ ਜਾਣਦਾ ਸੀ ਕੋਈ ਸਾਡਾ ਪਰਿਵਾਰ ਹੋਰ ਢੰਗ ਦਾ, ਸਾਡੇ ਕਦੇ ਕਿਸੇ ਨੂੰ ਸੇਕ ਨਹੀਂ ਲੱਗਿਆ। ਅਸੀਂ ਪਟਿਆਲੇ ਦੇ, ਸਾਡੇ ਵੱਲ ਮੂਵਮੈਂਟ ਦਾ ਵੀ ਘੱਟ ਘੱਟ ਸੀ ਅਸਰ। ਉਸ ਤੋਂ ਵੱਡਾ ਮਾਣ Sikh ਕੌਮ ਦੀ ਮਹਾਨ ਸ਼ਖਸੀਅਤ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਸਾਡੇ ਤੇ ਮਿਹਰ ਭਰਿਆ ਹੱਥ ਸੀ। ਉਹਨਾਂ ਨੇ ਕਦੇ ਨਹੀਂ ਦੇਖਿਆ ਕਿਹਦਾ ਬੰਦਾ ਕਿਹਦਾ ਨਹੀਂ। ਲੀਡਰ ਆਪਣੇ ਦੀ ਸਾਰੇ ਗੱਲ ਕਰ ਲਿਓ, ਮੈਨੂੰ ਪਹਿਲਾਂ ਹੀ ਮਾਫ ਕਰ ਦਿਓ, ਪਰ ਉਹ ਇਨਸਾਨ ਸੀ ਜਿਹਨੇ ਜਿਹਦੀ ਬਾਂਹ ਫੜ ਲਈ, ਛੱਡੀ ਨਹੀਂ। ਸਾਡੇ ਉਹ ਜ਼ਿਲ੍ਹਿਆਂ 'ਚ ਜਾ ਕੇ ਪੁੱਛ ਸਕਦੇ ਹੋ, ਥਾਣੇ ਕਚਹਿਰੀਆਂ 'ਚ, ਉਹ ਬੱਬਰ ਸ਼ੇਰ ਜਿਹਦੇ ਤੇ ਹਮਲੇ ਵੀ ਹੋਏ, ਅੰਗੂਠਾ ਵੀ ਗਿਆ, ਪਰ ਉਹਨੇ ਪਿੱਠ ਨਹੀਂ ਦਿਖਾਈ, ਨਾ ਕਿਸੇ ਨੂੰ ਕਿਹਾ ਵੀ ਮੈਨੂੰ ਘਰੋਂ ਲੈਣ ਆਓ। ਜੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਕੀਤੀ ਤਾਂ ਤਲੀ ਤੇ ਧਰ ਕੇ ਕੀਤੀ ਆ ਉਸ ਬੱਬਰ ਸ਼ੇਰ ਨੇ। ਜੇ ਸਾਰੇ ਲੀਡਰ ਪੰਥ ਰਤਨ ਜਥੇਦਾਰ ਟੌਹੜੇ ਦੀ ਤਰ੍ਹਾਂ ਚੱਲਦੇ ਤਾਂ ਸਾਡੇ ਨਾ ਜਵਾਨੀ ਜਾਂਦੀ, ਨਾ ਸਾਡੀਆਂ ਮਾਵਾਂ ਜੇਲ੍ਹਾਂ 'ਚ ਰੋਂਦੀਆਂ। ਵੀਰੋ, ਸਾਡੇ ਨੇ ਰੋਏ ਆ, ਰੋ ਕੇ ਕਿਹਨੂੰ ਦਿਖਾਈਏ, ਕਿਹਨੂੰ ਪਿੱਟੀਏ? ਅਸੀਂ ਤਾਂ ਇੱਥੇ ਤੱਕ ਗਿਰ ਗਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਅਸੀਂ ਕੁਰਸੀਆਂ ਦੇ ਝੂਟੇ ਲੈ ਰਹੇ ਹਾਂ। ਫੇਰ ਸਾਨੂੰ ਕਹਿੰਦੇ ਕੌਮ ਸਾਨੂੰ ਮਿਹਣੇ ਮਾਰਦੀ ਹੈ। ਉਹ ਤਰਸ ਕਰ ਲੋ, ਝੋਲੀ 'ਚ ਪਾ ਲੋ ਪਾਪ ਕਰੇ ਹੋਏ। ਜਿਹੜਾ ਆਪਦੇ ਪਰਿਵਾਰ ਨੂੰ ਮਾਰੇ ਉਹ ਬਖਸ਼ਿਆ ਨਹੀਂ ਜਾਂਦਾ ਹੁੰਦਾ ਕਿਤੇ। ਮੈਨੂੰ ਇਸ਼ਾਰਾ ਕਰਦੇ ਨੇ ਪਰ ਮੈਂ ਗਲ ਤੱਕ ਭਰਿਆ ਪਿਆ।
ਕਿ ਕਿੰਨਾ ਕੁ ਚਿਰ ਮਹਾਰਾਜ ਦੀ ਹਜ਼ੂਰੀ 'ਚ ਸੁਣਿਆ ਜਾਊਗਾ? ਮਾਫ ਕਰਿਓ ਲੰਗਾਹ ਸਾਹਿਬ, ਬੱਬਰ ਸ਼ੇਰ ਬਣੋ, ਤੁਹਾਡਾ ਇੱਧਰ ਨਾ ਹੈ। ਚੰਗੇ ਨੂੰ ਚੰਗਾ, ਮਾੜੇ ਨੂੰ ਮਾੜਾ ਕਹੋ। ਜਿਨ੍ਹਾਂ ਦੇ ਹੁੰਦੇ ਧੱਕੇ ਸਾਈਆਂ ਹੋਏ ਨੇ, ਮਰਵਾਏ ਗਏ ਆ, ਜਿਨ੍ਹਾਂ ਨੇ ਪੁਲਿਸ ਨੇ ਜੱਫੀਆਂ ਪਾਈਆਂ ਨੇ। ਬੱਬਰ ਸ਼ੇਰ ਦੀ ਗੱਲ ਕਰੀ ਆ ਵੀ ਸੈਣੀ ਦਾ ਮੂੰਹ ਬੰਦ ਕਰਾਇਆ, ਪਰ ਸਾਡੀ ਹਿੱਕ ਤੇ ਕਿਹਨੇ ਬਿਠਾਇਆ, ਇਹ ਕਿਹਨੂੰ ਦੱਸੀਏ? Pakistan ਜਾਈਏ, ਉੱਥੇ ਜਾ ਕੇ ਦੱਸਾਂਗੇ। ਮੈਂ ਜ਼ਿਆਦਾ ਸਮਾਂ ਨਾ ਲਾਉਂਦਾ ਹੋਇਆ, ਮੇਰੇ ਨਾਲ ਆਏ ਨੇ ਸੰਤ ਬਾਬਾ ਨਛੱਤਰ ਸਿੰਘ ਜੀ ਕੱਲਰ ਭੈਣੀ ਵਾਲੇ ਮਹਾਂਪੁਰਖ, ਬੀਬੀ ਸੋਹਣਜੀਤ ਕੌਰ ਜੀ, ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਰੇਸ਼ਮ ਸਿੰਘ ਜੀ ਖਖਰਾਣੇ ਵਾਲੇ। ਸਾਡੀ ਮਾਂ, ਮਾਂ ਮੈਂ ਸ਼ਰਧਾਂਜਲੀ ਦੇਣ ਜੋਗਾ ਨਹੀਂ, ਮੈਂ ਤਾਂ ਇਹ ਕਹੂੰ ਜਿਵੇਂ ਤੈਂ ਆਪਣੀ ਔਲਾਦ ਗੁਰਸਿੱਖ ਰੱਖੀ ਹੈ, ਸਾਡੇ ਤੇ ਵੀ ਤਰਸ ਕਰ ਲੈ। ਸਾਡੇ ਵਾਲੇ ਤਾਂ ਮੰਨਦੇ ਹੀ ਨਹੀਂ, ਸਾਡੀ ਸਾਡੇ ਘਰ 'ਚ ਨਹੀਂ ਮੰਨਦੇ, ਉਹਨਾਂ ਤੇ ਵੀ ਮਿਹਰ ਭਰਿਆ ਹੱਥ ਕਰ, ਅਸੀਂ ਵੀ ਗੁਰਸਿੱਖੀ 'ਚ ਪੱਕੇ ਹੋਈਏ। ਐਨੀ ਬੇਨਤੀ ਪ੍ਰਵਾਨ ਕਰਿਓ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ। ਬਹੁਤ ਸ਼ੁਕਰੀਆ ਜੀ। ਹੁਣ ਮੈਂ ਬੇਨਤੀ ਕਰਾਂ ਜਥੇਦਾਰ ਸਤਨਾਮ ਸਿੰਘ ਜੀ ਮਨਾਵਾ ਸਾਹਿਬ, ਜਿਹੜੇ ਕਿ ਬੜੇ ਕਰੀਬੀ ਸੰਘਰਸ਼ੀ ਯੋਧੇ ਰਹੇ ਨੇ ਜਫਰਵਾਲ ਸਾਹਿਬ ਦੇ ਨਾਲ, ਤੇ ਇਹਨਾਂ ਨੂੰ ਤੇ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਵੀ ਇਹਨਾਂ ਦੇ ਦਰਸ਼ਨ ਕਰਦੇ ਰਹੇ ਹਾਂ, ਤੇ ਚਲੋ ਇਹ ਵੀ ਖੁਸ਼ਕਿਸਮਤੀ ਨਾਲ ਸਾਡੇ ਵਿੱਚ ਨੇ।
ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤੀ ਸਰੂਪ ਚਵਰ ਛਤਰ ਸੁਧਾਸਨ ਦੇ ਮਾਲਕ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਮਿਲ ਬੈਠੇ ਹੋ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਨ ਜੀਓ, ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੇ ਪੁਰਾਨ ਜੀਓ। ਬਹੁਤ ਹੀ ਸਤਿਕਾਰਯੋਗ ਰਾਗੀ ਜਥੇ ਨੇ ਬਹੁਤ ਹੀ ਵਿਰਾਗਮਈ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਉਸ ਤੋਂ ਉਪਰੰਤ ਬਹੁਤ ਸਾਰੀ Sikh ਪੰਥ ਦੀ ਲੀਡਰਸ਼ਿਪ ਨੇ ਸਾਡੀ ਸਤਿਕਾਰਯੋਗ ਮਾਤਾ ਨੂੰ ਸ਼ਰਧਾ ਦੇ ਫੁੱਲ ਅਰਪਣ ਕੀਤੇ ਆ। ਪਰਮ ਸਤਿਕਾਰਯੋਗ ਖਾਲਸਾ ਜੀ ਫਰੀਦ ਸਾਹਿਬ ਗੁਰਬਾਣੀ ਅੰਦਰ ਬੜਾ ਸੁੰਦਰ ਲਿਖਦੇ ਨੇ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਹੇ, ਤੈ ਪਾਸੋਂ ਹੋਏ ਲੱਦ ਗਏ ਤੂੰ ਅਜੇ ਨਾ ਪਤੀ ਨਹੀਂ ਹੋਏ। ਕਬੀਰ ਸਾਹਿਬ ਜ਼ਿਕਰ ਕਰਦੇ ਨੇ, ਕਬੀਰ ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਪਰਮ ਸਤਿਕਾਰਯੋਗ ਖਾਲਸਾ ਜੀ, ਮਾਤਾ ਦਾ ਜ਼ਿਕਰ ਹੋਇਆ। ਬੰਦਾ ਜ਼ਿੰਦਗੀ ਵਿੱਚ ਬੰਦਾ ਜਨਮਦਾ ਆਪਣੇ ਮਾਂ ਪਿਓ ਦੀ ਭਾਗੀ, ਜਿਉਂਦਾ ਆਪਣੇ ਬਦਲੇ, ਮਰ ਜਾਂਦਾ ਆਪਣੀ ਸੰਤਾਨ ਬਦਲੇ। ਇੱਕ ਆਮ ਮਨੁੱਖ ਦੀ ਕਹਾਣੀ ਇਸ ਢੰਗ ਨਾਲ ਸੰਪੰਨ ਹੋ ਜਾਂਦੀ ਹੈ। ਬੰਦਾ ਜਦੋਂ ਧੂਣੀ ਦਾ ਫਕੀਰ ਹੋਵੇਗਾ, ਬਾਦਸ਼ਾਹੀ ਦੀ ਗੱਲ ਕਰੇਗਾ। ਜਫਰਵਾਲ ਸਾਹਿਬ, ਜਿਨ੍ਹਾਂ ਦੇ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਉਹ ਸੰਘਰਸ਼ ਦੀ, ਜਦੋਂ ਦਰਬਾਰ ਸਾਹਿਬ ਉੱਤੇ ਫੌਜੀ ਹਮਲਾ ਹੋਇਆ, ਉਸ ਤੋਂ ਬਾਅਦ ਵਿੱਚ ਇੱਕ ਸਰਬੱਤ ਖਾਲਸਾ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਕੀਤਾ ਗਿਆ, ਜਿਹਦੇ ਵਿੱਚ ਇੱਕ ਪੰਥਕ ਕਮੇਟੀ ਹੋਂਦ ਵਿੱਚ ਆਈ। ਉਹਦੇ ਵਿੱਚ ਸਰਦਾਰ Wassan singh jaffarwal ਇੱਕ ਮੈਂਬਰ ਸਨ। ਖਾਲਸਾ ਜੀ, ਕਹਿ ਦੇਣਾ ਬੜਾ ਸੌਖਾ, ਗੱਲਾਂ ਕਰ ਲੈਣੀਆਂ ਬਹੁਤ ਸੌਖੀਆਂ ਨੇ। ਮੈਂ ਕਈ ਵਾਰ ਹਿਸਾਬ ਕਿਤਾਬ ਲਾਇਆ ਕਿ ਸਾਡੀਆਂ ਇਹਨਾਂ ਮਾਵਾਂ ਨੂੰ ਨਾ ਧਰਨਾ ਲਾਉਣਾ ਆਇਆ, ਨਾ ਪ੍ਰੈਸ ਨੂੰ ਕੁਝ ਕਹਿਣਾ ਆਇਆ। ਇਹ ਥਾਣਿਆਂ ਵਿੱਚ ਜਾ ਕੇ ਸਾਡੇ ਮਾਪੇ ਵੀ, ਸਾਡੀ ਮਾਂ ਵੀ, ਸਾਡਾ ਪਿਓ ਵੀ, ਘਰ ਵਾਲੀ ਵੀ, ਬੱਚੇ ਵੀ, ਇਹ ਥਾਣਿਆਂ ਵਿੱਚ ਜਾ ਕੇ ਉਹਨਾਂ ਅਫਸਰਾਂ ਦੀਆਂ ਚਪੇੜਾਂ ਤਾਂ ਖਾਂਦੇ ਰਹੇ, ਪਰ ਕਦੇ ਇਹ ਨਹੀਂ ਆਖਿਆ ਕਿ ਜਿੰਦੇ ਸੁੱਖੇ ਦੀ ਗੱਲ ਕਰ ਲਓ, ਸਤਵੰਤ ਬੇਅੰਤ ਦੀ ਗੱਲ ਕਰ ਲਓ। ਕਦੀ ਕਿਸੇ ਦੀ ਮਾਂ ਨੇ ਇਹ ਗੱਲ ਨਹੀਂ ਕਹੀ ਕਿ ਮੇਰੇ ਬੱਚੇ ਨੂੰ ਛੱਡ ਦਿੱਤਾ ਜਾਵੇ। ਚਲੋ ਖੈਰ, ਮੇਰਾ ਇਹ ਪ੍ਰਕਰਨ ਨਹੀਂ। ਅਜੋਕਾ ਸਮਾਂ ਬੜਾ ਖਤਰਨਾਕ ਸਮਾਂ, ਜਿਵੇਂ ਸਾਡੇ ਲੀਡਰਾਂ ਨੇ ਇਹ ਗੱਲ ਕਹੀ ਹੈ, ਇਹਦੇ ਤੋਂ ਸੁਚੇਤ ਹੋਣਾ ਪਵੇਗਾ। ਪਰਮ ਸਤਿਕਾਰਯੋਗ ਖਾਲਸਾ ਜੀ, ਜਿਹੜਾ Punjab ਗੁਰਾਂ ਦੇ ਨਾਂ ਤੇ ਵਸਦਾ, ਅੱਜ ਨਸ਼ਿਆਂ ਵਿੱਚ ਗਲਤਾਨ ਹੋ ਗਿਆ। ਅੱਜ ਇਹ Punjab ਦਾ ਜਿਹੜਾ ਪਾਣੀ ਆ ਉਹ ਕੈਂਸਰ ਹੋ ਗਿਆ। ਲੇਕਿਨ ਅਸੀਂ, ਮੈਂ ਵੀ ਉਹਨਾਂ ਵਿੱਚੋਂ ਇੱਕ ਹਾਂ ਜਿਹੜਾ ਸਵੇਰੇ ਉੱਠਦਿਆਂ ਸਾਰ ਮੇਰੇ ਭਾਵੇਂ ਆ ਅੰਗੂਠਾ ਵੇਖ ਲਓ, ਆ ਯੂਰੀਆ ਖਾਦ ਨੇ ਵੱਢਿਆ, ਜਦੋਂ ਖਾਦ ਖਿਲਾਰਨ ਜਾਈਦੀ ਆ। ਲੇਕਿਨ ਅਸੀਂ ਇਸ ਗੱਲ ਤੋਂ ਬਾਜ਼ ਨਹੀਂ ਆਏ ਕਿ ਅਸੀਂ ਜ਼ਹਿਰ ਨੂੰ ਜਿਹੜਾ ਹੈ ਉਹ ਕਿਵੇਂ ਬਚਾਉਣਾ। ਜਫਰਵਾਲ ਸਾਹਿਬ ਦੀ ਗੱਲ, ਖਾਲਸਾ ਜੀ, ਦੁਨੀਆ ਦੇ ਵਿਦਵਾਨਾਂ ਨੇ ਇਕੱਠੇ ਹੋ ਕੇ ਇੱਕ ਗੱਲ ਵਿਚਾਰ ਕੇ ਕੀਤੀ ਕਿ ਦੁਨੀਆ ਵਿੱਚ ਸਭ ਤੋਂ ਭਾਰੀ ਚੀਜ਼ ਕਿਹੜੀ ਹੈ। ਵਿਦਵਾਨ ਇਸ ਸਿੱਟੇ ਤੇ ਪਹੁੰਚੇ ਨੇ, ਕਿਸੇ ਕਿਹਾ ਜੀ ਪੱਥਰ ਬੜਾ ਭਾਰਾ, ਕਿਸੇ ਕਿਹਾ ਲੋਹਾ ਬੜਾ ਭਾਰਾ। ਆਖਰਕਾਰ ਇਸ ਗੱਲ ਤੇ ਪਹੁੰਚੇ ਕਿ ਸਭ ਤੋਂ ਭਾਰੀ ਦੁਨੀਆ ਵਿੱਚ ਰਹਿੰਦੇ ਆ ਪੁੱਤਰ ਦੀ ਲਾਸ਼ ਹੈ।
ਜਦੋਂ ਕਿਸੇ ਮਾਪਿਆਂ ਦੇ ਕੰਧਿਆਂ ਉੱਤੇ ਉਹ ਪੁੱਤਰ ਦੀ ਲਾਸ਼ ਜਾਂਦੀ ਆ, ਫਿਰ ਜਿਸ ਤਰ੍ਹਾਂ ਲਾਗੇ ਸੋਈ ਜਾਣੇ ਕੌਣ ਜਾਣੇ ਪੀਰ ਪਰਾਈ। ਸਾਡੀ ਇਸ ਮਾਤਾ ਨੇ ਆਪਣੇ ਪੁੱਤਰ ਦੀ ਲਾਸ਼ ਵੀ ਆਪਣੇ ਕੰਧਿਆਂ ਉੱਤੇ। ਪਰਮ ਸਤਿਕਾਰਯੋਗ ਖਾਲਸਾ ਜੀ, ਜਫਰਵਾਲ ਸਾਹਿਬ ਦਾ ਭਾਈ ਉਹ ਵੀ ਚੜ੍ਹਾਈ ਕਰ ਗਿਆ, ਲੇਕਿਨ ਡੋਲੇ ਨਹੀਂ। ਕਿਉਂ ਨਹੀਂ ਡੋਲੇ? ਤੇਰਾ ਕੀਆ ਮੀਠਾ ਲਾਗੇ। ਉਹਦੇ ਪ੍ਰਮਾਤਮਾ ਪ੍ਰਭੂ ਦੇ ਭਾਣੇ ਵਿੱਚ ਰਹਿਣ ਵਾਲੀ ਉਹ ਮਾਤਾ, ਉਹਨੇ ਇੱਕ ਮਹੀਨਾ ਪਹਿਲਾਂ ਹੀ ਜਫਰਵਾਲ ਸਾਹਿਬ ਨੂੰ ਕਹਿ ਦਿੱਤਾ ਸੀ ਕਿ ਭਾਈ ਹੁਣ ਪਤਾ ਨਹੀਂ ਅਜੇ ਛਕਾਂਗੇ ਤੇ ਕਿਸ ਤਰ੍ਹਾਂ ਦਾ। ਉਹਨੇ ਕਿਹਾ ਹੀ ਪ੍ਰਸ਼ਾਦਾ ਪਾਣੀ ਜਫਰਵਾਲ ਸਾਹਿਬ ਵਧੀਆ ਬਣਾਇਓ, ਕਿਉਂਕਿ ਮੈਂ ਇੱਕ ਮਹੀਨੇ ਦੇ ਵਿੱਚ ਵਿੱਚ ਚੜ੍ਹਾਈ ਕਰ ਜਾਣੀ ਆ। ਸੋ ਜਫਰਵਾਲ ਸਾਹਿਬ ਦੀ ਗੱਲ ਕੀਤੀ ਹੈ Balwinder Singh ਹੋਰਾਂ ਨੇ, ਸਰਦਾਰ ਸਖਦੇਵ ਸਿੰਘ ਜੀ ਮੈਂ ਸਕੱਤਰ ਸਾਹਿਬ ਸ਼੍ਰੋਮਣੀ ਕਮੇਟੀ, ਉਹਨਾਂ ਨੇ ਗੱਲ ਜ਼ਿਕਰ ਕੀਤਾ। ਇਹ ਮੈਂ ਬੜਾ ਹੈਰਾਨ ਆ ਵੀ ਜੰਗਾਂ ਯੁੱਧਾਂ ਦੇ ਵਿੱਚ ਬੰਦਾ ਜੂਝਣ ਵਾਲਾ ਹੋਵੇ ਤੇ ਇੰਨਾ ਠੰਡਾ। ਤੇ ਮੈਂ ਇਸ ਸਿੱਟੇ ਤੇ ਪਹੁੰਚਿਆ ਵੀ ਜਿਨ੍ਹਾਂ ਨੇ ਰਾਜ ਭਾਗ ਕਰਨੇ ਹੁੰਦੇ ਆ, ਹਮੇਸ਼ਾ ਬੰਦਾ ਪਿੰਡ ਦਾ ਸਰਪੰਚ ਵੀ ਉਹ ਬਣਦਾ ਜਿਹੜਾ ਦੂਜਿਆਂ ਦੀਆਂ ਗੱਲਾਂ ਗੁੱਲਾਂ ਸੁਣ ਲਵੇ, ਆਪਣੀ ਗੱਲ ਉੱਥੇ ਰੱਖੇ, ਪਰ ਇਹ ਆ ਵੀ ਉਹਨਾਂ ਦੀ ਗੱਲ ਹੈ ਉਹ ਠੰਡੇ ਰਹਿ ਕੇ ਸੁਣਨੀ। ਜਫਰਵਾਲ ਸਾਹਿਬ ਨੂੰ ਮੇਰੇ ਨਾਲ ਮੇਰੇ ਖਿਆਲ ਇਹਨਾਂ ਦਾ ਚਾਲੀ ਸਾਲ ਦੀ ਵਾਹ, ਮੈਂ ਇਸ ਬੰਦੇ ਨੂੰ ਕਦੇ ਗਰਮੀ ਨਹੀਂ ਵੇਖਿਆ। ਰਹੀ ਗੱਲ ਕੌਮੀ ਸੰਘਰਸ਼ ਦੀ, ਭਰਾਓ ਸੰਘਰਸ਼ਾਂ ਦੇ ਵਿੱਚ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਨੇ ਇੱਕ ਗੱਲ ਕਹੀ ਹੈ ਕਿ ਖਾਲਸਾ ਜੀ ਮਗਰ ਲਿਆ, ਜਦੋਂ ਉਹਨੇ ਮਗਰਲਾ ਆਪਣਾ ਦਵਾਰ ਦਰਬਾਰ ਲਾਇਆ, ਕਹਿਣ ਲੱਗਾ ਖਾਲਸਾ ਜੀ ਕੌਮਾਂ ਦੀਆਂ ਸੇਵਾ ਕਦੇ ਮੁਕੰਮਲ ਨਹੀਂ ਹੁੰਦੀਆਂ। ਵਿੱਤ ਮੂਜਬ ਮੈਥੋਂ ਸਰੀ ਬਣੀ ਜਿਹੜੀ ਸੇਵਾ ਟਹਿਲ ਕਮਾ ਕੇ ਚੱਲਿਆ ਹਾਂ, ਜਿਹੜੇ ਦੀਨ ਮਨਾਉਂਦੇ ਸੀ ਉਹਨਾਂ ਨੂੰ ਵੀ ਅੱਜ ਈਨ ਮਨਾ ਕੇ ਚੱਲਿਆ ਹਾਂ। ਸੂਰਜ ਸਿਖਰ ਤੇ ਚਾਰ ਪੰਜਾਬੀਆਂ ਦਾ ਸੁੱਤੇ ਸ਼ੇਰ ਜਗਾ ਕੇ ਚੱਲਿਆ ਹਾਂ। ਖਾਲਸਾ ਜੀ ਕੋਈ ਸਵਾ ਮਣ ਪੱਕਾ ਭਾਰ ਚੁੱਕਣ ਜੋਗਾ, ਉਹ ਸਵਾ ਮਣ ਚੁੱਕ ਲਿਆ। ਅਸੀਂ ਹੁਣ ਬੁੱਢੇ ਹੋ ਗਏ ਹਾਂ, ਸਾਡੇ ਤੋਂ ਜਿਹੜਾ ਪੰਜ ਕੁ ਕਿਲੋ ਚੁੱਕੀ ਜਾਂਦਾ ਸਾਡੇ ਤੋਂ ਓਨਾ ਕੁ ਚੁਕਾ ਲਓ। ਜੇ ਤੋਂ ਵੱਡਾ ਭਾਰ ਕੋਈ ਚੁੱਕ ਸਕਦਾ, ਕੋਈ ਵੱਡਾ ਦੇਸ਼ ਬਣਾ ਸਕਦਾ, ਕੋਈ ਵੱਡੀ ਗੱਲ ਕਰ ਸਕਦਾ, ਸਾਨੂੰ ਕਿਸੇ ਤੇ ਕੋਈ ਗਿਲਾ ਨਹੀਂ, ਉਹਨੂੰ ਤਗੜੇ ਹੋ ਕੇ ਕਰਨੀ ਚਾਹੀਦੀ ਆ। ਔਰ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਜਿੰਨਾ ਚਿਰ ਤੱਕ ਜੋ ਮਰਜ਼ੀ ਕਰ ਲਓ, ਜਿੰਨਾ ਚਿਰ ਤੱਕ ਤੁਸੀਂ ਸਾਰੇ ਇਕੱਠੇ ਨਾ ਹੋਏ, ਚਾਹੇ ਉਹ ਇੱਧਰ ਬੈਠਾ ਚਾਹੇ ਕੋਈ ਇੱਧਰ ਬੈਠਾ, ਠੀਕ ਆ, ਜੇ ਕਿਸੇ ਨੇ ਕੋਈ ਗਲਤੀ ਕੀਤੀ ਉਹਨੂੰ ਮਾੜਾ ਜਿਹਾ ਪਿੱਛੇ ਕਰ ਲਓ, ਪਰ ਹੈ ਸਾਰੇ ਤੁਸੀਂ ਆਪਸੀ ਭਰਾ। ਜਿੰਨਾ ਚਿਰ ਤੱਕ ਤੁਸੀਂ ਇਕੱਠੇ ਨਾ ਹੋਏ, Punjab ਦੀ ਵਾਗਡੋਰ ਮੈਨੂੰ ਇੰਜ ਲੱਗਦਾ ਕਿ ਅੱਗੇ ਤੀਜੇ ਲੈ ਗਏ ਤੇ ਨਾ ਤਾਂ ਮੈਂ ਉਹਨਾਂ ਦਾ ਲੈਣਾ ਨਹੀਂ, ਮੈਨੂੰ ਲੱਗਦਾ ਵੀ ਚੌਥੇ ਜਿਹੜੇ ਆ ਉਹਨਾਂ ਨੇ Punjab ਵਿੱਚ ਆ ਜਾਣਾ। ਆਪਾਂ ਇਸ ਤਰ੍ਹਾਂ ਹੀ ਆਪੋ ਵਿੱਚ ਦੀ ਲੜਦੇ ਪੱਗਾਂ ਲਾਹੁੰਦੇ ਰਹਿ ਜਾਣਾ। ਸੋ ਸਾਨੂੰ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਥੱਲੇ ਇਕੱਠੇ ਹੋਣਾ ਚਾਹੀਦਾ, ਜਿਹਦਾ ਜਥੇਦਾਰ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ। ਖਾਲਸਾ ਜੀ ਕਹਿੰਦੇ ਆ ਨਿੱਕੀਆਂ ਨਿੱਕੀਆਂ, ਹੁਣੇ ਐਨ ਐਸ ਏ ਦੀ ਜ਼ਿਕਰ ਹੋ ਰਿਹਾ ਸੀ, ਫੇਰ ਕੀ ਹੁੰਦਾ, ਕੇਸ ਵੀ ਬਣ ਜਾਂਦੇ ਆ, ਜੇਲ੍ਹਾਂ ਵੀ ਕੱਟੀਆਂ ਜਾਂਦੀਆਂ। ਔਰ ਮੈਂ ਤੇ ਜਫਰਵਾਲ ਤੁਹਾਡੇ ਸਾਹਮਣੇ ਬੈਠੇ ਆ, ਬਾਕੀ ਮੇਰੇ ਖਿਆਲ ਸਾਡਾ ਸਾਥੀ ਉਹਨਾਂ ਚੋਂ ਨਹੀਂ ਹਾਜ਼ਰ ਹੈਗਾ। ਸਾਡੇ ਉੱਤੇ ਦੇਸ਼ ਸਰਬੱਤ ਖਾਲਸੇ ਸਮੇਂ ਦੇਸ਼ ਧਰੋਹ ਦਾ ਪਰਚਾ ਅੱਜ ਵੀ ਸਾਡੇ ਤੇ ਚੱਲਦਾ। ਦੇਸ਼ ਧਰੋਹ ਦੇ ਪਰਚੇ ਤੋਂ ਵੱਡਾ ਪਰਚਾ ਕੋਈ ਨਹੀਂ ਹੁੰਦਾ। ਤੇ ਫੇਰ ਕੀ ਹੈ ਜੀ, ਅਸੀਂ ਵੀ ਤੁਹਾਡੇ ਵਿੱਚ ਬੈਠੇ ਹੀ ਆ। ਜੋ ਕੌਮ ਨੂੰ ਜੇ ਸੇਵਾ ਕਰਨ ਲਈ ਤੁਰਨਾ ਤੇ ਫਿਰ ਇਹਨਾਂ ਗੱਲਾਂ ਤੋਂ ਮਤ ਡਰੀਏ ਕਿ ਸਾਡੇ ਉੱਤੇ ਪਰਚਾ ਹੋਣਾ, ਸਾਡੀ ਮਾਂ ਨੂੰ ਕਿਸੇ ਨੇ ਚਪੇੜ ਮਾਰ ਦੇਣੀ ਆ, ਸਾਡੇ ਬਾਪ ਨੂੰ ਮਾਰ ਦੇਣੀ ਆ। ਇੱਥੇ ਜਿਵੇਂ ਜਿਵੇਂ ਕੋਈ ਕਿਸੇ ਨੇ ਜ਼ਬਰ ਕਰਨਾ, ਤਿਵੇਂ ਤਿਵੇਂ ਕੌਮ ਨੇ ਅੱਗੇ ਅੱਗੇ ਵਧਣਾ। ਸੋ ਇਹ ਜਿਹੜੀਆਂ ਕੋਠੀਆਂ ਕਾਠੀਆਂ ਦੀ ਗੱਲ ਆ, Wassan singh jaffarwal ਦੇ ਤਾਂ ਇੱਕ ਵਾਰ ਨਾ ਸਰਦਾਰ ਸੁਰਿੰਦਰ ਸਿੰਘ ਕੈਰੋਂ ਨੂੰ ਇੱਕ ਦੁਕਾਨਦਾਰ ਆਂਦਾ, ਸੁਣਨ ਵਾਲੀ ਹੈ ਤੁਹਾਡੇ ਗੱਲ ਇਸ ਕਰਕੇ, ਉਹਨਾਂ ਦੀ ਇੱਕ ਦਵਾਈਆਂ ਦੀ ਫੈਕਟਰੀ ਆ, ਦਵਾਈਆਂ ਦੀ ਆ ਜਿਹੜੀ ਫਸਲਾਂ ਨੂੰ ਪਾਉਂਦੇ। ਉਹ ਦੁਕਾਨਦਾਰ ਉਲਾਂਭਾ ਦਿੰਦਾ, ਆਂਦਾ ਕੈਰੋਂ ਸਾਹਿਬ ਤੁਹਾਡੀ ਫੈਕ ਤੁਹਾਡੀ ਦਵਾਈ ਨੇ ਸਾਡੀ ਐਤਕੀ ਨਾ ਮਾਰਿਆ ਨਹੀਂ ਗਿਆ ਕੀੜੇ, ਨਦੀਨ ਨਹੀਂ ਮਾਰਿਆ।
ਨਦੀਨ
ਉਹ ਆਂਦਾ ਸੁਰਿੰਦਰ ਕੈਰੋਂ ਦਾ ਨਾਂ ਸੁਣ ਕੇ ਨਦੀਨ ਮਰ ਜਾਂਦੇ ਆ, ਤੂੰ ਆਖੀ ਜਾਂਦਾ ਸਾਡੀ ਦਵਾਈ ਨੇ ਨਹੀਂ ਮਾਰਿਆ। ਇੱਕ ਕੋਠੀ ਦਾ ਜ਼ਿਕਰ ਕਰਦੇ ਹੋ, Wassan singh jaffarwal ਦੇ ਨਾਂ ਥੱਲੇ ਹਜ਼ਾਰਾਂ ਕਰੋੜਾਂ ਕੋਠੀਆਂ ਇੱਕੇ ਦਿਨ ਵਿੱਚ ਪਾਈਆਂ ਜਾ ਸਕਦੀਆਂ ਸੀ, ਜਦੋਂ ਜਫਰਵਾਲ ਕਿਤੇ ਦਰਾੜ ਮਾਰਦਾ ਸੀ। ਭਰਾਓ ਮੈਨੂੰ ਕੱਲ ਇੱਕ ਗੱਲ ਦਾ ਬੜਾ ਵੱਡਾ ਗਿਲਾ ਆਇਆ। ਸਾਡਾ ਕੌਮੀ ਜਰਨੈਲ ਚਾਲੀ ਸਾਲ ਹਿੰਦੁਸਤਾਨ ਦੀ ਧਰਤੀ ਤੋਂ ਬਾਹਰ ਰਹਿ ਕੇ ਸਰਦਾਰ ਗਜਿੰਦਰ ਸਿੰਘ, ਜਿਹੜਾ ਕੱਲ Pakistan ਦੀ ਧਰਤੀ ਤੇ ਆਪਣੇ ਸਰੀਰ ਦੀ ਆਹੂਤੀ ਦੇ ਗਿਆ, ਆਪ ਚੜ੍ਹਾਈ ਕਰ ਗਿਆ। ਇਹ ਕੋਈ ਜ਼ਰੂਰੀ ਨਹੀਂ ਕਿ ਗੋਲੀ ਨਾਲ ਹੀ ਮਰਨ ਵਾਲਾ ਸ਼ਹੀਦ ਹੁੰਦਾ ਹੈ। ਬੰਦਾ ਚਾਲੀ ਸਾਲ ਸਾਡੇ ਦੇਸ਼ ਚੋਂ ਬਾਹਰ ਰਿਹਾ, ਜਲਾਲ ਵਟਲੀ ਕੱਟ ਕੇ। ਤੇ ਮੈਂ ਹੈਰਾਨ ਕਿ ਕਿਸੇ ਦੋ ਚਾਰ ਬੰਦਿਆਂ ਨੂੰ ਛੱਡ ਕੇ ਕਿਤੇ ਕੋਈ ਸਭਾ ਨਹੀਂ ਕੀਤੀ ਗਈ, ਕਿਤੇ ਕੋਈ ਦੀਵਾਨ ਨਹੀਂ ਲਾਇਆ ਗਿਆ, ਕਦੇ ਜ਼ਿਕਰ ਨਹੀਂ ਕੀਤਾ ਗਿਆ। ਤੇ ਉਲਟਾ ਸਗੋਂ ਕਈਆਂ ਜਗ੍ਹਾ ਦੇ ਉੱਤੇ ਮਤਲਬ ਕਈ ਹੋਰ ਕਿਸੇ ਫੰਕਸ਼ਨਾਂ ਨੂੰ ਵੇਖ ਕੇ ਕਈ ਖੁਸ਼ੀਆਂ ਦੇ ਫੰਕਸ਼ਨ ਕੀਤੇ ਗਏ। ਮੈਂ ਸਮਝਦਾ ਕਿ ਸਾਡਾ ਫਰਜ਼ ਬਣਦਾ, ਮੈਂ ਅੱਜ ਵੀ ਇਸ ਸਟੇਜ ਦੇ ਉੱਤੋਂ ਆਪਣੇ ਉਹ ਵੱਡੇ ਭਰਾ ਨੂੰ ਜਿਹੜਾ ਕਿਸੇ ਸਮੇਂ ਸਾਡਾ ਸਾਥੀ ਰਿਹਾ, ਉਹਨੂੰ ਵੀ ਇਸ ਜਿੱਥੇ ਮਾਤਾ ਨੂੰ ਸ਼ਰਧਾਂਜਲੀ ਦਿੰਦਾ, ਉੱਥੇ ਭਾਈ ਗੁਰਜਿੰਦਰ ਸਿੰਘ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਕਿਤੇ ਜਾਣੇ ਅਣਜਾਣੇ ਵੀ ਸਾਡੀ ਮਾਤਾ ਤੋਂ, ਸਾਡੇ ਉਸ ਭਰਾ ਤੋਂ ਕੋਈ ਗਲਤੀ ਹੋ ਗਈ ਹੋਵੇ, ਅਣਜਾਣ ਸਮਝ ਕੇ ਮਾਫ ਕਰ ਦੇਣਾ। ਪਿੱਛੇ ਪਰਿਵਾਰ ਨੂੰ, ਸਕਿਆਂ ਨੂੰ, ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਰਸੇ ਤੋਂ ਵਾਹਿਗੁਰੂ ਦੇ ਲੜ ਲੱਗੇ ਸੀਗੇ ਤੇ ਵਾਹਿਗੁਰੂ ਦਾ ਸਿਮਰਨ ਕਰਦੇ ਸੀ ਹਰ ਵੇਲੇ, ਤੇ ਉਹਨਾਂ ਨੇ ਹਰ ਸਮੇਂ ਆਪਣੀ ਮਾਲਾ ਹੱਥ 'ਚ ਫੜ ਛੱਡਣੀ, ਸਿਮਰਨ ਕਰਦੇ ਰਹਿਣਾ, ਆਏ ਗਏ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ। ਮੈਂ ਕੋਈ ਲੰਮਾ ਜ਼ਿਆਦਾ ਕੁਝ ਨਹੀਂ ਕਹਿਣਾ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ ਉਹਨਾਂ ਸਮਿਆਂ ਦਾ, ਉਹਨਾਂ ਹਾਲਾਤਾਂ ਦਾ। ਸਾਡੇ ਨਗਰ ਨੇ, ਸਾਡੇ ਇਲਾਕੇ ਦੇ ਇਹਨਾਂ ਪਿੰਡਾਂ ਨੇ ਸਾਡੇ ਇਸ ਪਰਿਵਾਰ ਦੀ ਬਹੁਤ ਹੀ ਮਦਦ ਕੀਤੀ ਆ। ਅਸੀਂ ਉਹਨਾਂ ਦੇ ਰਿਣੀ ਹਾਂ। ਸਾਡੇ ਮਾਤਾ ਜੀ ਮੈਨੂੰ ਜਿਉਂ-ਜਿਉਂ ਉਹਨਾਂ ਦਾ ਸਮਾਂ ਬੀਤਦਾ ਸੀ, ਉਹਨਾਂ ਦਾ ਇਹ ਲਗਾਓ ਜਿਹੜਾ ਸੀ ਮੇਰੇ ਨਾਲ ਬਹੁਤ ਜ਼ਿਆਦਾ ਹੁੰਦਾ ਜਾਂਦਾ ਸੀ। ਕਿਤੇ ਮੈਂ ਸਵੇਰੇ ਸੁੱਤੇ ਘਰੋਂ ਚਲ ਜਾਣਾ, ਉਹਨਾਂ ਨੂੰ ਨਾ ਪਤਾ ਹੋਣਾ ਤੇ ਉਹਨਾਂ ਨੇ ਕਹਿਣਾ ਕਿ ਜਦੋਂ ਪੁਲਿਸ ਆਈ ਸੀ ਤੁਸੀਂ ਮੈਨੂੰ ਦੱਸਿਆ ਨਹੀਂ। ਉਹਨਾਂ ਦਾ ਅਜੇ ਵੀ ਜਿਹੜਾ ਮਾਈਂਡ ਸੀ ਉਹ ਉਹੀ ਚੱਲਦਾ ਸੀਗਾ। ਫਿਰ ਮੈਂ ਸੋਚਿਆ ਕਿ ਮਾਤਾ ਜੀ ਨੂੰ ਸੁਣਦਾ ਨਹੀਂ, ਇਹਨਾਂ ਨੂੰ ਮੈਂ ਕਿਵੇਂ ਦੱਸ ਕੇ ਜਾਇਆ ਕਰਾਂ। ਫਿਰ ਮੈਂ ਉਹਨਾਂ ਨੂੰ ਦੱਸ ਕੇ ਜਾਣਾ ਕਿ ਉਹਨਾਂ ਦੇ ਪੈਰਾਂ ਨੂੰ ਹਿਲਾ ਕੇ ਮੈਂ ਦੱਸ ਕੇ ਜਾਣਾ ਕਿ ਮੈਂ ਦਰ ਇਸ਼ਾਰਾ ਕਰਨਾ ਕਿ ਦਰਬਾਰ ਸਾਹਿਬ ਚੱਲਿਆ ਆ। ਉਹਨਾਂ ਨੂੰ ਪਤਾ ਲੱਗ ਜਾਂਦਾ ਸੀਗਾ ਕਿ ਹਰਿਮੰਦਰ ਸਾਹਿਬ ਗਏ ਆ। ਇਸ ਕਰਕੇ ਉਹ ਮਗਰੋਂ ਕਿਸੇ ਨੂੰ ਕੁਝ ਕਹਿੰਦੇ ਨਹੀਂ ਸੀ। ਜਿੱਦਣ ਮੈਂ ਨਾ ਦੱਸ ਕੇ ਜਾਣਾ, ਇਹਨਾਂ ਬਾਕੀ ਪਰਿਵਾਰ ਨੂੰ ਤੰਗ ਕਰਨਾ ਕਿ ਜਾਓ ਤੇ ਪਿੱਛੇ ਜਾਓ। ਉਹਨਾਂ ਦਾ ਜਿਉਂ-ਜਿਉਂ ਸਮਾਂ ਨੇੜੇ ਹੁੰਦਾ ਸੀ, ਤਿਉਂ-ਤਿਉਂ ਉਹਨਾਂ ਦਾ ਲਗਾਓ ਮੇਰੇ ਨਾਲ ਵੱਧਦਾ ਜਾਂਦਾ ਸੀ। ਦਾਸ ਵੀ ਉਹਨਾਂ ਨੂੰ ਟਾਈਮ ਵੱਧ ਦਿੰਦਾ ਸੀ। ਮੈਂ ਵੀ ਆਸੇ-ਪਾਸੇ ਦੂਰ ਦੁਰਾਡੇ ਜਾਣਾ ਬਹੁਤ ਘੱਟ ਕੀਤਾ ਸੀਗਾ। ਇੱਕ ਮਹੀਨਾ, ਅੱਜ ਤੋਂ ਇੱਕ ਮਹੀਨਾ ਪਹਿਲਾਂ ਜਦੋਂ ਮਾਤਾ ਚੜ੍ਹਾਈ ਕੀਤੀ, ਮਾਤਾ ਚੜ੍ਹਾਈ ਕਰਕੇ ਉਹ ਤੋਂ ਇੱਕ ਮਹੀਨਾ ਪਹਿਲਾਂ ਦਾਸ ਉਹਨਾਂ ਦੇ ਕੋਲ ਬੈਠਾ ਤੇ ਮੈਨੂੰ ਕਹਿੰਦੇ ਕਿ ਮੈਨੂੰ ਐਵੇਂ ਟੱਲੀਆਂ 'ਚ ਨਾ ਬੰਨਿਓ, ਹੱਫੜ ਨਹੀਂ ਪਾਉਣਾ ਮੇਰੇ ਤੇ, ਸੋਹਣਾ ਸੂਟ ਪਾਉਣਾ ਆ ਤੇ ਚੰਗੇ ਤਰੀਕੇ ਨਾਲ ਖੜਨਾ ਆ। ਤੇ ਉਹ ਦਿਨ ਸੀ ਜਿਸ ਦਿਨ ਮੇਰੀ ਅੱਖਾਂ 'ਚੋਂ ਹੰਝੂ ਆਏ। ਦਾਸ ਦਾ ਬਾਪ ਚਲ ਗਿਆ, ਕੋਈ ਅੱਥਰੂ ਨਹੀਂ ਸੀ ਆਇਆ। ਸਾਡੇ ਬਾਪੂ ਜੀ ਦਾ ਬੜਾ ਨਿਤਨੇਮ ਸੀਗਾ, ਸਵੇਰੇ ਇੱਕ ਵਜੇ ਉੱਠਦੇ ਸੀਗੇ। ਜਦੋਂ ਸਪੀਕਰ ਲੱਗਦੇ ਸੀ ਪਿੰਡਾਂ 'ਚ, ਉਦੋਂ ਸੌਂ ਜਾਂਦੇ ਸੀ ਨਿਤਨੇਮ ਕਰਕੇ।
ਜਥੇਦਾਰ ਹਰਬੰਸ ਸਿੰਘ ਸਿੱਧਵਾਂ, ਉਹ ਜਿਹੜੇ ਅਕਾਲੀ ਲੀਡਰ ਇੱਥੇ ਬੈਠੇ ਨੇ ਸਾਰੇ, ਉਹਨਾਂ ਨੂੰ ਜਥੇਦਾਰ ਤਰਲੋਕ ਸਿੰਘ, ਜਥੇਦਾਰ ਸੁੱਚਾ, ਜਥੇਦਾਰ ਸੁੱਚਾ ਸਿੰਘ ਲੰਗਾਹ, ਇਹ ਸਾਰੇ ਉਹਨਾਂ ਨੂੰ ਜਾਣਦੇ ਨੇ। ਜਦੋਂ ਚੜ੍ਹਾਈ ਕੀਤੀ ਆ, ਉਹ ਵੀ ਸਵੇਰੇ ਅੱਠ ਵਜੇ ਬੈਠੇ ਬੈਠੇ ਚਲ ਗਏ ਸੀ। ਸਾਡੇ ਮਾਤਾ ਜੀ ਵੀ ਕਹਿੰਦੇ ਹੁੰਦੇ ਸੀ ਕਿ ਜਦੋਂ ਮੈਂ ਜਾਣਾ ਆ, ਮੈਂ ਸੁੱਤਿਆਂ ਚੱਲ ਜਾਣਾ ਆ। ਇਹ ਗੱਲ ਸੱਚ ਆ ਕਿ ਉਹਨਾਂ ਨੂੰ ਕੋਈ ਬੁਖਾਰ, ਕੋਈ ਉਹਨਾਂ ਗੋਲੀ ਨਹੀਂ ਖਾਧੀ। ਇੱਕ ਦੋ ਦਿਨ ਪਹਿਲਾਂ ਉਹਨਾਂ ਨੇ ਅੱਖਾਂ ਮੀਟੀਆਂ, ਲੇਕਿਨ ਸਰੀਰ ਵਿੱਚ ਪੂਰੀ ਸੁਰਤ ਸੀਗੀ। ਆਪਣਾ ਕਮੀਜ਼, ਆਪਣੇ ਹੱਥ ਪੈਰ ਪੂਰੇ ਉਹ ਸਹੀ ਕਰਦੇ ਸੀਗੇ। ਪੌਣੇ ਇੱਕ ਵਜੇ ਉਹਨਾਂ ਨੇ ਅੱਖਾਂ ਘੇੜੀਆਂ ਤੇ ਆਖਰੀ ਸਾਹ ਲਿਆ, ਕੋਈ ਸੀ ਨਹੀਂ, ਕੋਈ ਹੈ ਨਹੀਂ, ਬਸ। ਦਾਸ ਨੇ Balwinder Singh Pakhoke ਨੂੰ ਇੱਕ ਦਿਨ ਪਹਿਲਾਂ ਇਹਨਾਂ ਨਾਲ ਗੱਲ ਹੋਈ, ਇਹ ਕਹਿੰਦੇ ਤੁਹਾਡੇ ਇਲਾਕੇ 'ਚ ਆਉਣਾ ਆ, ਤੇ ਮੈਂ ਕਿਹਾ ਵੀ ਜੇ ਦਸ ਤੋਂ ਗਿਆਰਾਂ ਵਜੇ ਆਓਗੇ ਫਿਰ ਚਾਹ ਪਾਣੀ ਚੰਗਾ ਪੀਵਾਂਗੇ ਪਕੌੜਿਆਂ ਵਾਲਾ, ਉਸ ਤੋਂ ਬਾਅਦ ਤੇ ਫਿਰ ਸਿੰਪਲ ਹੀ ਮਿਲਣਾ। ਕਹਿੰਦਾ ਵੀ ਅੱਜ ਮੈਂ ਟਾਈਮ ਦਿੱਤਾ ਆ, ਇਹ ਜਲ ਪਾਣੀ ਮੁੜ ਕੇ ਛਕਾਂਗੇ, ਮੈਂ ਇੱਕ ਤੋਂ ਦੋ ਵਜੇ ਆਵਾਂਗਾ। ਉਹਨਾਂ ਸਮਿਆਂ 'ਚ ਵੀ ਭਾਈ Balwinder Singh ਸਾਡੇ ਘਰ ਆਉਂਦੇ ਸੀ, ਮਾਤਾ ਜੀ ਨੂੰ ਮਿਲ ਕੇ ਜਾਂਦੇ ਸੀ, ਤੇ ਐਨ ਪੂਰੇ ਦਸ ਮਿੰਟ ਜਦੋਂ ਮਾਂ ਚੜ੍ਹਾਈ ਕੀਤੀ ਆ, ਐਨ ਦਸ ਮਿੰਟ ਬਾਅਦ ਉਹਨਾਂ ਦੀ ਗੱਡੀ ਉੱਥੇ ਆ ਕੇ ਖੜ੍ਹ ਗਈ ਆ। ਤੇ ਮੈਂ ਸਮਝਦਾ ਕਿ ਮਾਤਾ ਜੀ ਦਾ ਜਿਹੜਾ ਨਾਮ ਸਿਮਰਨ ਸੀਗਾ, ਜਿਹੜਾ ਇਹਨਾਂ ਦਾ ਲਗਾਓ ਸੀਗਾ, ਉਹ ਸਹੀ ਸੀਗਾ। ਸੋ ਗੁਰੂ ਪਿਆਰਿਓ, ਇੰਨਾ ਕੁਝ ਕਹਿੰਦਾ ਹੋਇਆ ਤੁਸੀਂ ਤੁਹਾਡੇ ਸਾਰਿਆਂ ਤੋਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਬਹੁਤ ਸੱਜਣ ਮਿੱਤਰ ਦੂਰੋਂ ਚੱਲ ਕੇ ਆਏ ਨੇ, ਪਟਿਆਲੇ ਤੋਂ, ਲੁਧਿਆਣੇ ਤੋਂ, ਹੋਰ ਵੀ ਇਸ ਤੋਂ ਵੀ ਕੋਈ ਬਠਿੰਡੇ ਤੋਂ ਗੁਰੂ ਪਿਆਰੇ ਆਏ ਨੇ। ਸੋ ਪ੍ਰਸ਼ਾਦਾ ਛਕ ਕੇ ਜਾਣਾ ਆ। ਤੇ ਸਾਰਿਆਂ ਦਾ, ਸਾਰੇ ਸਿੰਘਾਂ ਦਾ, ਦੂਰੋਂ ਨੇੜੋਂ ਰਿਸ਼ਤੇਦਾਰ ਸੱਜਣਾ ਮਿੱਤਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।